ਕਮੇਟੀ ਦੇ ਸੇਵਾਦਾਰੀ ਬੋਲਦੇ ਹੋ, ਗੁਰਦੁਆਰਾ ਸ੍ਰੀ ਸਿੰਘ ਸਭਾ ਦਿਹਾਤੀ।
ਹਾਂਜੀ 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 ਹਾਂਜੀ।
ਤੇ ਆਪ ਜੀ ਦਾ ਸ਼ੁਭ ਨਾਮ ਕੀ ਆ?
ਜਸਵੀਰ ਸਿੰਘ ਹੈ ਜੀ।
ਜਸਵੀਰ ਸਿੰਘ ਜੀ, ਤੁਹਾਡਾ ਇੱਕ ਅਖਬਾਰ ਦੇ ਵਿੱਚ ਆ ਲਿਖਿਆ ਹੋਇਆ ਵਾ ਵੀ 9 ਸਤੰਬਰ ਸੋਮਵਾਰ ਨੂੰ ਸਵੇਰੇ 8 ਵਜੇ ਤੋਂ ਦੁਪਹਿਰ 2 ਵਜੇ ਤੱਕ।
ਉਹ ਕੈਂਸਲ ਹੋ ਗਿਆ ਜੀ ਪ੍ਰੋਗਰਾਮ, ਕੈਂਸਲ ਹੋ ਗਿਆ ਜੀ, ਕੈਂਸਲ ਹੋ ਗਿਆ।
ਚਲੋ ਜੇ ਤੇ ਕੈਂਸਲ ਹੋ ਗਿਆ ਤੇ ਬਹੁਤ ਵਧੀਆ ਗੱਲ ਆ।
ਨਹੀਂ, ਕੈਂਸਲ ਕਰਤਾ ਜੀ, ਕੈਂਸਲ ਕਰਤਾ ਜੀ।
ਆਪਾਂ ਨਾ ਧਿਆਨ ਰੱਖਿਆ ਕਰੀਏ ਮੇਰਾ ਵੀਰ, ਹਨਾ
ਨਹੀਂ, ਸਾਨੂੰ ਦੇਖੋ ਜੀ, ਪਤਾ ਕਿਆ ਜੀ, ਹੁਣ ਜਿਹੜਾ ਬੰਦਾ ਸਾਡਾ ਲੋਕਲ ਹੈ, ਉਹਦਾ ਉਰੇ ਪ੍ਰੈਸ ਰਿਪੋਰਟਰ ਹੈ ਨਾ ਜਿਹੜਾ ਮੁੰਡਾ ਜੀ, ਉਹਦੇ ਨਾਲ ਜਾਣ ਪਛਾਣ ਹੈ, ਸਾਨੂੰ ਪੂਰੀ ਕਹਾਣੀ ਤਾਂ ਪਤਾ ਨਹੀਂ ਜੀ।
ਜੀ।
ਉਹ ਸਾਨੂੰ ਕੱਲ੍ਹ ਪਤਾ ਲੱਗਿਆ ਸੀ, ਕੈਂਸਲ ਕਰਤਾ।
ਪਰ ਤੁਹਾਨੂੰ ਪਤਾ ਤੇ ਹੈਗਾ ਨਾ ਪੰਥ।
ਤੁਹਾਨੂੰ ਪਤਾ ਹੀ ਹੈ ਨਾ ਵੀ ਲਾਲਾ ਜਗਤ ਨਾਰਾਇਣ ਦਾ ਜਿਹੜਾ ਵਾ ਉਹ ਪੰਥ ਪ੍ਰਤੀ ਕੀ ਰੋਲ ਰਿਹਾ ਵਾ।
ਆਹੋ, ਤਾਂ ਹੀ ਫਿਰ ਬੰਦ ਕਰਤਾ ਜੀ, ਤਾਂ ਹੀ ਫਿਰ ਸਾਨੂੰ ਪਤਾ ਲੱਗਿਆ ਨਾ ਅਖਬਾਰ 'ਚ ਆ ਗਈ ਇਹ ਤਾਂ ਉਹ ਮਸਲਾ ਫਿਰ ਅਸੀਂ।
ਹਾਂ, ਵੇਖੋ ਆਪਣਾ ਕਿਸੇ ਨਾਲ, ਵੇਖੋ ਆਪਣਾ ਸਿੱਖਾਂ ਦਾ ਆਪਣਾ ਕਿਸੇ ਦਾ ਵੀ ਨਿੱਜੀ ਵਿਰੋਧ ਨਹੀਂ ਹੈ ਕਿਸੇ ਨਾਲ,
ਹਾਂ ਹਾਂ, ਨਹੀਂ ਨਹੀਂ, ਉਹ ਕਰਤੇ ਜੀ, ਕਰਤੇ, ਬੰਦ ਕਰਤੇ ਜੀ, ਜਵਾਬ ਦੇ ਦੇ।
ਪਰ ਸਿਧਾਂਤਕ ਵਿਰੋਧ ਜਿਹੜਾ ਸਿਧਾਂਤਕ ਵਿਰੋਧ ਆ ਉਹ ਰਹਿਣਾ ਹਮੇਸ਼ਾ ਹੀ।
ਹਾਂ ਹਾਂ, ਉਹ ਜਵਾਬ ਦੇ ਦਿਆ ਜੀ ਉਹਨਾਂ ਨੂੰ।
ਇਤਿਹਾਸ ਦੇ ਵਿੱਚ ਜਿਨ੍ਹਾਂ ਲੋਕਾਂ ਦਾ ਨਾਂ ਕਾਲੇ ਅੱਖਰਾਂ ਨਾਲ ਲਿਖਿਆ ਗਿਆ ਨਾ ਜੀ, ਉਹ ਹਮੇਸ਼ਾ ਉਹ ਕਾਇਮ ਰਹਿਣਾ ਜੀ।
ਹਾਂ ਹਾਂ, ਠੀਕ ਹੈ ਜੀ, ਮੈਂ ਬਹੁਤ ਵਧੀਆ ਜੀ, ਹਾਂ, ਹੋਣਾ ਚਾਹੀਦਾ ਜੀ।
ਤੇ ਆਪਣਾ ਇਹ ਫਰਜ਼ ਬਣਦਾ ਹੈ ਜੇ ਸਿੱਖ ਹੋਣ ਦੇ ਨਾਤੇ, ਪੰਥ ਨੂੰ ਸਮਰਪਿਤ ਹੋਣ ਦੇ ਨਾਤੇ ਵੀ ਆਪਾਂ ਇਹਨਾਂ ਗੱਲਾਂ ਦਾ ਧਿਆਨ ਰੱਖੀਏ।
ਇਹ ਸਾਨੂੰ ਤਾਂ ਸਿਰਫ ਇਹਨਾਂ ਨੇ ਕਿਹਾ ਜੀ ਅਸੀਂ ਜਗਬਾਣੀ ਦੀ ਤਰਫ ਤੋਂ ਕੈਂਪ ਲਾਉਣਾ ਹੈ, ਮੈਂ ਉਹ ਕਿਆ ਖੂਨਦਾਨ ਕੈਂਪ ਲਾਉਣਾ ਹੈ।
ਸਪਸ਼ਟੀਕਰਨ ਦਿਓ ਨਾਲੇ।
ਮੈਂ ਲਾ ਲਓ, ਕੋਈ ਚੱਕਰ ਨਹੀਂ। ਇਹ ਤਾਂ ਅੰਦਰ ਕਹਾਣੀ ਪਤਾ ਲੱਗੀ ਵੀ ਐਂ ਕਰਕੇ ਲਾ ਰਹੇ, ਐਂ ਕਰ ਰਹੇ ਆ, ਫਿਰ ਜਵਾਬ ਦੇ ਦਿੱਤਾ ਜੀ।
ਔਰ
ਨਹੀਂ, ਬਹੁਤ ਵਧੀਆ। ਵੈਸੇ ਮੈਂ ਇੱਕ ਬੇਨਤੀ ਕਰਾਂ ਜੀ, ਇਹ ਨਾ ਤੁਹਾਡੀ ਇੰਟਰਨੈਟ ਦੇ ਉੱਤੇ ਹੋਈ ਵੀ ਆ ਪੋਸਟ ਵਾਇਰਲ।
ਹਾਂਜੀ ਹਾਂਜੀ,
ਤੁਸੀਂ ਇੱਕ ਛੋਟਾ ਜਿਹਾ ਕੰਮ ਕਰੋ, ਮੈਨੂੰ ਲੱਗਦਾ ਵੀ ਉਹ ਅੱਜ ਕੱਲ੍ਹ ਸੋਸ਼ਲ ਮੀਡੀਆ ਸਾਰਾ ਹੈਗਾ ਆਪਣੇ ਕੋਲ, ਤੁਸੀਂ ਇੱਕ ਕੋਈ ਸਪਸ਼ਟੀਕਰਨ ਟਾਈਪ ਕਿਸੇ ਤਰੀਕੇ ਨਾਲ ਜਿਵੇਂ ਤੁਹਾਨੂੰ
ਹਾਂ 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 ਹਾਂ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਠਹਿਰੋ, ਮੈਂ ਦੂਜੇ ਮੁੰਡੇ ਨਾਲ ਗੱਲ ਕਰਾਂ ਨਾ। ਗੁਰਿੰਦਰ ਕਹਾ ਹੈ? ਇੱਕ ਮਿੰਟ ਹੋਲਡ ਰੱਖੋ, 2 ਮਿੰਟ।
ਹੂੰ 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 ਹੂੰ।
ਉਹ ਸੋਸ਼ਲ ਮੀਡੀਆ ਦਾ ਕੰਮ ਜ਼ਿਆਦਾ ਕਰਦਾ ਨਾ ਮੁੰਡਾ।
ਹਾਂ, ਨਹੀਂ ਪਤਾ ਕੀ ਹੈ, ਉਹ ਆਪਣਾ ਹੀ ਫਾਇਦਾ ਜੀ ਉਹਦੇ ਵਿੱਚ।
ਹਾਂ, ਤਾਂ ਇੱਕ ਮਿੰਟ ਠਹਿਰੋ।
ਹਾਂ,
ਉਹ ਗੁਰਿੰਦਰ,
ਇਹ ਸੰਗਤ ਜੀ ਲਾਲਾ ਜਗਤ ਨਾਰਾਇਣ ਦੇ ਬਾਰੇ ਤੁਹਾਨੂੰ ਪਤਾ ਹਰ ਸਾਲ ਹੀ ਵੱਖਰੇ ਵੱਖਰੇ ਥਾਵਾਂ ਤੇ ਖੂਨਦਾਨ ਕੈਂਪ ਵਗੈਰਾ ਲੱਗਦੇ ਰਹਿੰਦੇ ਨੇ, ਤੇ ਗੁਰੂ ਘਰਾਂ ਦੇ ਵਿੱਚ ਵੀ ਇਹ ਜਿਹੜੀ ਪਿਰਤ ਪੈਣ ਲੱਗ ਗਈ ਆ।
ਹੈਲੋ ਗੁਰਿੰਦਰ, ਕਹਾਂ ਆ ਗਿਆ?
ਸੋ ਉਹਦੇ ਵਾਸਤੇ ਇਹ ਗੁਰੂ ਘਰ ਦੇ ਵਿੱਚ ਲੱਗਣ ਲੱਗਾ ਸੀਗਾ, ਡੇਰਾ ਬੱਸੀ ਵਿਖੇ ਗੁਰੂ ਘਰ।
ਕਹਾਂ ਆ?
ਸੋ ਸਾਨੂੰ ਪਤਾ ਲੱਗਿਆ ਸੀਗਾ ਤੇ ਉਹ ਅਸੀਂ ਪ੍ਰਧਾਨ ਸਾਹਿਬ ਨੂੰ, ਗੁਰਦੁਆਰਾ ਸਾਹਿਬ ਨੂੰ ਬੇਨਤੀ ਕੀਤੀ ਆ ਕਮੇਟੀ ਨੂੰ।
ਇੱਕ ਮਿੰਟ ਗੱਲ ਕਰੀ ਆ। ਉਹ ਗੁਰਦੁਆਰਾ ਸਾਹਿਬ ਵੀ ਜਿਹੜਾ ਜਵਾਬ ਦੇ ਦਿਆ ਨਾ ਪ੍ਰੋਗਰਾਮ ਦਾ, ਖੂਨਦਾਨ ਕੈਂਪ ਹੀ ਲਾਣਾ ਉਹਨਾਂ ਨੇ, ਉਹ ਹੋਰ ਆਪਣਾ ਹੋਰ ਜਵਾਬ ਦੇ ਦਿਆ।
ਸੋ ਉਹਨਾਂ ਨੇ ਕਮੇਟੀ ਜਿਹੜੀ ਆ ਉਹ ਬੇਨਤੀ ਸਵੀਕਾਰ ਕਰਕੇ ਉਹ ਕੈਂਸਲ ਕਰ ਦਿੱਤਾ ਪ੍ਰੋਗਰਾਮ।
ਉਹ ਜਿਹੜਾ ਪਿੱਛਾ ਕਰ ਰਹੇ ਹਨ, ਉਹ ਆਪਣਾ ਸਿੱਖ ਕੌਮ ਕੇ ਖਿਲਾਫ ਹੈ,
ਸੋ ਇਹਨਾਂ ਦਾ ਧੰਨਵਾਦ ਆ। ਬਾਕੀ ਵੀ ਕਮੇਟੀਆਂ ਨੂੰ, ਗੁਰੂ ਘਰਾਂ ਦੇ ਪ੍ਰਬੰਧਕਾਂ ਨਾਲ ਇਹ ਧਿਆਨ ਰੱਖਿਆ ਕਰੋ, ਫਰਜ਼ ਬਣਦਾ ਵੀ ਆਪਾਂ ਇੱਦਾਂ ਦਾ ਕੰਮ ਨਾ ਕਰੀਏ ਕੋਈ।
ਉੱਪਰ ਤੇ ਆਣਾ ਜਾਂਦਾ ਹੈ।
ਵਾਹਿਗੁਰੂ
ਹਾਂਜੀ ਵਾਹਿਗੁਰੂ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬੇਨਤੀ ਇਦਾਂ ਵਾ ਵੀ ਚਲੋ ਜੇ ਤੁਸੀਂ ਉਹ ਕਹਿੰਦੇ ਵੀ ਕੈਂਸਲ ਕਰਤਾ ਪ੍ਰੋਗਰਾਮ, ਹੋ ਗਿਆ ਪਹਿਰਾ, ਬਹੁਤ ਵਧੀਆ, ਪਰ ਉਹ ਕੀ ਆ ਵੀ ਤੁਹਾਡੀ ਨਾ ਉਹ ਪੋਸਟ ਵਾਇਰਲ ਹੋਈ ਵੀ ਆ ਇੰਟਰਨੈਟ ਦੇ ਉੱਤੇ।
ਹਾਂ, ਹਾਂ।
ਮੈਂ ਇਹ ਤੁਹਾਨੂੰ ਬੇਨਤੀ ਕਰਦਾ ਸੀ ਵੀ ਤੁਸੀਂ ਨਾ ਕਿਸੇ ਤਰੀਕੇ ਦੇ ਨਾਲ ਕੋਈ ਸਪਸ਼ਟੀਕਰਨ ਗੁਰਦੁਆਰਾ ਸਾਹਿਬ ਦੇ ਵੱਲੋਂ, ਪ੍ਰਬੰਧਕ ਕਮੇਟੀ ਵੱਲੋਂ ਕੋਈ ਵੀਡੀਓ ਬਣਾ ਕੇ ਪਾ ਦਿਓ, ਕੋਈ ਪੋਸਟ ਲਿਖ ਕੇ, ਜਿਵੇਂ ਤੁਹਾਨੂੰ।
ਜਿਹੜੀ ਵੀਡੀਓ ਵਾਇਰਲ ਹੋਈ ਆ, ਉਹ ਭੇਜ ਦਿਓ ਮੇਰੇ ਕੋਲ।
ਨਹੀਂ, ਵੀਡੀਓ ਨਹੀਂ ਵਾਇਰਲ ਹੋਈ, ਜਿਹੜਾ ਅਖਬਾਰ ਦੇ ਉੱਤੇ ਤੁਹਾਡਾ ਉਹ ਐਡ ਆਈ ਆ ਨਾ ਜੀ, ਉਹ ਵਾਇਰਲ ਹੋਈ ਵੀ ਆ।
ਮੈਨੂੰ ਭੇਜੋਗੇ ਇੱਕ ਵਾਰੀ ਜਲਦੀ?
ਨਹੀਂ,
ਤੁਸੀਂ ਗੱਲ
ਪਰ ਮਤਲਬ ਚੱਕਰ ਕੀ ਹੈ, ਮੈਨੂੰ ਦੱਸੋ ਤੁਸੀਂ।
ਚੱਕਰ ਇਹ ਆ ਵੀ ਤੁਹਾਡਾ ਗੁਰਦੁਆਰਾ ਸ੍ਰੀ ਸਿੰਘ ਸਭਾ ਦਿਹਾਤੀ ਨੇੜੇ ਬੱਸ ਸਟੈਂਡ ਡੇਰਾ ਬੱਸੀ, ਉੱਥੇ 9 ਸਤੰਬਰ ਨੂੰ ਲਾਲਾ ਜਗਤ ਨਾਰਾਇਣ ਦੀ ਯਾਦ ਵਿੱਚ ਖੂਨਦਾਨ ਕੈਂਪ ਲੱਗ ਰਿਹਾ ਸੀਗਾ।
ਹਾਂਜੀ। ਅੱਛਾ, ਉਹਨਾਂ ਦੀ ਯਾਦ ਤੇ ਲੱਗ ਰਿਹਾ ਹੈ।
ਤੇ ਉਹ ਇਹ ਕਹਿੰਦੇ ਵੀ ਸਾਨੂੰ ਪਤਾ ਨਹੀਂ ਸੀਗਾ ਤੇ ਅਸੀਂ ਉਹ ਕੈਂਸਲ ਕਰਤਾ, ਤੁਹਾਡੇ ਜਿਹੜੇ ਪਹਿਲਾਂ ਵੀਰ ਨਾਲ ਗੱਲ ਹੋਈ ਆ।
ਠੀਕ ਹੈ।
ਪਰ ਹੁਣ ਹੋਇਆ ਕੀ ਆ ਵੀ ਉਹ ਕਲਿੱਪ ਉਹਨਾਂ ਕੁ ਜਿਹੜੀ ਉਹ ਕਟਿੰਗ ਆ, ਉਹ ਇੰਟਰਨੈਟ ਦੇ ਉੱਤੇ ਚੱਲ ਰਹੀ ਹੈ, ਜਿਵੇਂ ਸਾਨੂੰ ਸੰਗਤ ਦੇ ਵੱਲੋਂ ਭੇਜੀ ਗਈ ਆ।
ਮੈਨੂੰ ਭੇਜੋਗੇ? ਮੈਨੂੰ ਕਟਿੰਗ ਭੇਜੋਗੇ?
ਮੈਂ ਤੁਹਾਨੂੰ ਭੇਜ ਦਿੰਦਾ ਸੋਹਣੇ ਵੀਰ, ਅਖਬਾਰ ਦੇ ਵਿੱਚ ਐਡ ਆਈ ਆ।
ਉਹਨਾਂ ਸਿੱਧੀ ਜਿਹੜੀ ਗੱਲ ਉਹਨਾਂ ਬਚਨ
ਮੇਰਾ ਕਹਿਣ ਦਾ ਮਕਸਦ ਇਹ ਆ ਵੀ ਤੁਸੀਂ ਆਪਣੇ ਗੁਰੂ ਘਰ ਦੀ ਕਮੇਟੀ ਵੱਲੋਂ ਇੱਕ ਸਪਸ਼ਟੀਕਰਨ ਟਾਈਪ ਵੀਡੀਓ ਪੋਸਟ ਪਾ ਦਿਓ, ਹਨਾ?
ਠੀਕ ਹੈ, ਉਹ ਮੈਂ ਕਰ ਦਿੰਦਾ, ਉਹ ਮੈਂ ਪਾ ਦਿੰਦਾ, ਮੈਂ ਪਾ ਦਿੰਦਾ।
ਨਾਲੇ ਸਖਤ ਹਦਾਇਤ ਵੀ ਦਿਓ ਇਹਨਾਂ ਨੂੰ।
ਤੇ ਹਾਂ,
ਤੁਸੀਂ ਮੇਰੇ ਨੰਬਰ ਤੇ ਫੋਨ ਕਰੋ ਇੱਕ ਵਾਰੀ, ਮੈਂ ਦੱਸ ਦੂੰਗਾ।
ਮੈਂ ਤੁਹਾਨੂੰ ਭੇਜ ਦਿੰਦਾ, ਕੋਈ ਗੱਲ ਨਹੀਂ, ਉਹ ਸਿੰਘਾਂ ਨੂੰ ਕਹਿਣਾ ਤੁਹਾਨੂੰ ਭੇਜ ਦੇਣਗੇ।
ਠੀਕ ਠੀਕ।
ਠੀਕ ਸਿੰਘ, ਬਸ ਇਹੀ ਬੇਨਤੀ ਹੈ ਵੀ ਮਤਲਬ ਵੇਖੋ, ਸਾਡਾ ਕਿਸੇ ਨਾਲ ਆਪਣਾ ਪੰਥ ਦਾ ਕਦੇ ਵੀ ਕੋਈ ਨਾ ਨਿੱਜੀ ਵਿਰੋਧ ਨਹੀਂ ਹੈ ਕਿਸੇ ਨਾਲ ਵੀ। ਲਾਲਾ ਜਗਤ ਨਾਰਾਇਣ ਦਾ ਕੀ ਰੋਲ ਰਿਹਾ, ਆਪਾਂ ਸਾਰੇ ਚੰਗੀ ਤਰ੍ਹਾਂ ਜਾਣਦੇ ਹਾਂ, ਕਿਵੇਂ ਸੰਘਰਸ਼ ਨੂੰ ਉਹ ਭੰਡਦਾ ਸੀ, ਕਿੱਦਾਂ ਦੀ ਉਹ ਸਾਰੀ ਖੇਡ ਸੀਗੀ, ਕਿੱਦਾਂ ਕੁਝ ਹੋਇਆ, ਉਹ ਸਾਰਾ ਇਤਿਹਾਸ ਤੁਹਾਨੂੰ ਪਤਾ ਹੀ ਆ। ਮੈਂ ਉਹਦੀ ਲੰਮੀ ਗੱਲ 'ਚ ਨਹੀਂ ਜਾਣਾ ਚਾਹੁੰਦਾ।
ਗੁਰੂ ਘਰਾਂ 'ਚ ਨਹੀਂ ਇਹ ਕੰਮ ਚੱਲਣ ਦੇਵਾਂਗੇ।
ਪਰ ਕੀ ਆ ਵੀ ਇਹ ਬਿਲਕੁਲ ਆਗਿਆ ਜਿਹੜੀ ਆ ਉਹ ਨਹੀਂ ਦਿੱਤੀ ਜਾ ਸਕਦੀ, ਤੇ ਇਹ ਹਰ ਸਿੱਖ ਦਾ ਫਰਜ਼ ਬਣਦਾ ਵੀ ਇਦਾਂ ਦਾ ਕੋਈ ਵੀ ਜੇ ਕੰਮ ਅਸੀਂ ਕਰਦੇ ਆ ਜਾਂ ਅਣਜਾਣਪੁਣੇ 'ਚ ਹੋ ਜਾਂਦਾ ਕਈ ਵਾਰੀ। ਜਿਵੇਂ ਹੁਣ ਉਹਨਾਂ ਨੇ ਇਹ ਗੱਲ ਕਹੀ ਵੀ ਸਾਨੂੰ ਤਾਂ ਉਹਨਾਂ ਨੇ ਇਹ ਗੱਲ ਕਹੀ ਵੀ ਅਸੀਂ ਜਗਬਾਣੀ ਵੱਲੋਂ ਖੂਨਦਾਨ ਕੈਂਪ ਲਾਉਣਾ, ਬਟ ਉਹਨਾਂ ਨੇ ਉਹਨਾਂ ਨੂੰ ਦੱਸਿਆ ਨਹੀਂ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ। ਇਹ ਉਹਨਾਂ ਦੀ ਗਲਤੀ ਜਿਹੜੇ ਦੇ ਪ੍ਰਬੰਧਕ ਸੀ, ਜਿਨ੍ਹਾਂ ਦੇ ਵੱਲੋਂ ਆਰਗੇਨਾਈਜ਼ ਕੀਤਾ ਜਾ ਰਿਹਾ ਸੀ।
ਜਾਂਚ ਨਹੀਂ ਕੀਤੀ ਇਹਨਾਂ ਦੀ ਵੀ।
ਸੋ ਉਹ ਕਮੇਟੀ ਦਾ ਵਿਚਾਰੇ ਦੋਸ਼ ਫਿਰ ਕੀ ਨਿਕਲਣਾ, ਪਰ ਆਪਾਂ ਤਾਂ ਦੋਸ਼ ਦੇਵਾਂਗੇ ਕਮੇਟੀ ਨੂੰ, ਪਰ ਉਹ ਵਿਚਾਰੇ ਤਾਂ ਕਹਿੰਦੇ ਸਾਨੂੰ ਪਤਾ ਹੀ ਨਹੀਂ, ਸਾਨੂੰ ਤਾਂ ਹੁਣ ਪਤਾ ਲੱਗਿਆ ਤੇ ਉਹਨਾਂ ਨੇ ਕੈਂਸਲ ਕਰਤਾ। ਚਲੋ ਜਦੋਂ ਸੰਗਤ ਨੇ, ਸਿੰਘਾਂ ਨੇ ਫੋਨ ਕੀਤਾ, ਉਹਨਾਂ ਨਾਲ ਵਾਰਤਾਲਾਪ ਹੋਇਆ, ਉਹਨਾਂ ਨੂੰ ਸਮਝਾ ਦਿੱਤਾ, ਕਿਉਂਕਿ ਉਹਨਾਂ ਨਾਲ ਗੱਲ ਪਹਿਲਾਂ ਵੀ ਸਵੇਰੇ ਹੋਈ ਸੀਗੀ ਪ੍ਰਬੰਧਕਾਂ ਨਾਲ। ਉਹ ਕਹਿੰਦੇ ਸਾਡੇ ਮੇਨ ਪ੍ਰਬੰਧਕ ਆ, ਤੁਹਾਡੀ ਉਹਨਾਂ ਨਾਲ ਗੱਲ ਕਰਾਵਾਂਗੇ, ਪਰ ਉਹਨਾਂ ਚਿਰ ਤੱਕ ਗੱਲ ਉਹਨਾਂ ਕੋਲ ਪਹੁੰਚ ਗਈ ਸੀ ਤੇ ਉਹਨਾਂ ਨੇ ਉਹ ਜਿਹੜਾ ਜੋ ਕੈਂਸਲ ਕਰਤਾ। ਸੋ ਇਹੀ ਸਹੀ ਬੇਨਤੀ ਜਿਹੜੀ ਆ ਕਰਨ ਦੀ ਸਾਡੀ ਕੋਸ਼ਿਸ਼ ਤੁਹਾਡੇ ਤੱਕ ਇਹੀ ਹੁੰਦੀ ਆ ਵੀ ਇਦਾਂ ਦਾ ਕੋਈ ਵੀ ਜਿਹੜਾ ਸਿੱਖ ਵਿਰੋਧੀ ਕਾਰਜ ਹੁੰਦਾ, ਪੰਥ ਵਿਰੋਧੀ ਕਾਰਜ ਹੁੰਦਾ, ਹਰ ਸਿੱਖ ਦਾ ਫਰਜ਼ ਬਣਦਾ ਉਹਦੇ ਤੇ ਉੱਤੇ ਐਕਸ਼ਨ ਲਵੇ ਕਿਸੇ ਤਰੀਕੇ ਨਾਲ, ਬੜੇ ਤਰੀਕੇ ਨਾਲ, ਸੁਚੱਜੇ ਢੰਗ ਨਾਲ ਜਿਹੜਾ ਉਹਨੂੰ ਪ੍ਰਬੰਧ ਨੂੰ, ਕੰਮ ਨੂੰ ਜਿਹੜਾ ਉਹ ਬੰਦ ਕੀਤਾ ਜਾਵੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।